Kalkaji भी सुधार कैंप के सामने वाली, बराबर वाली, अंदर वाली सारी की सारी सड़कें priyanka गांधी के गाल जैसे जरूर बना देंगे।
ramesh bidhuri ਦਾ ਇਹ ਬਿਆਨ ਵੱਡੀ ਗਿਣਤੀ ਮਰਦ ਜਾਤ ਦੀ ਮਾਨਸਿਕਤਾ ਨੂੰ ਦਰਸਾਉਂਦਾ ਏ। ਬਹੁਤੇ ਮਰਦ ਔਰਤਾਂ ਦੇ ਅੰਗਾਂ ਨੂੰ ਤੱਕਦੇ ਹੀ ਨਹੀਂ, ਕਈ ਵਾਰ ਭੱਦੀਆਂ ਟਿੱਪਣੀਆਂ ਵੀ ਕਰਦੇ ਨੇ। ਪਰ ਭਾਸ਼ਾ ਕਿਸੇ ਸੜਕਛਾਪ ਗੁੰਡੇ ਦੀ ਤਾਂ ਹੋ ਸਕਦੀ ਹੈ, ਰਾਜਨੇਤਾ ਦੀ ਨਹੀਂ। ਗੱਲ ਅੱਜ ਗੱਲ੍ਹਾਂ ਦੀ ਹੋ ਰਹੀ ਹੈ, ਕੱਲ੍ਹ ਨੂੰ ਔਰਤਾਂ ਦੇ ਬਾਕੀ ਅੰਗਾਂ ਦੀ ਕਰਨ ਤੋਂ ਵੀ ਇਹ ਲੋਕ ਪਿੱਛੇ ਨਹੀਂ ਹਟਣਗੇ। ਕੀ ਵੋਟਰ ਅਜਿਹੇ ਉਮੀਦਵਾਰਾਂ ਨੂੰ ਪਾਰਲੀਮੈਂਟ ਜਾਂ ਵਿਧਾਨ ਸਭਾ ਵਿੱਚ ਭੇਜਣਾ ਜਾਂ ਦੇਖਣਾ ਚਾਹੁਣਗੇ? ਇਹ ਵੋਟਰਾਂ ਉੱਤੇ ਹੀ ਨਿਰਭਰ ਕਰਦਾ ਏ। ਪਰ ਇਹ ਵੀ ਕੌੜੀ ਸੱਚਾਈ ਹੈ ਕਿ ਅਜਿਹੇ ਨੇਤਾ ਚੋਣਾਂ ਜਿੱਤਦੇ ਵੀ ਨੇ ਅਤੇ ਸੰਸਦ ਤੇ ਵਿਧਾਨ ਸਭਾਵਾਂ ਵਿੱਚ ਇਹ ਵਿਵਾਦਤ ਬਿਆਨ ਦੇਣ ਤੋਂ ਵੀ ਬਾਜ ਨਹੀਂ ਆਉਂਦੇ। ਲਾਜ਼ਮੀ ਆਉਣ ਵਾਲੇ ਦਿਨਾਂ ਵਿੱਚ ਇਹ ਵੱਡਾ ਮੁੱਦਾ ਬਣੇਗਾ। ਉੱਪਰੋਂ delhi vidhan sabha ਚੋਣਾਂ ਸਿਰ ਉੱਤੇ ਹੋਣ ਕਰਕੇ ਇਸ ਦਾ ਵੱਡਾ ਬਣਨਾ ਨਿਸ਼ਚਿਤ ਹੈ। ਬਿਹਾਰ ਦੇ ਮੁੱਖ ਮੰਤਰੀ ਰਹੇ ਲਾਲੂ ਪ੍ਰਸਾਦ ਯਾਦਵ ਨੇ ਇੱਕ ਵਾਰ ਆਪਣੇ ਭਾਸ਼ਣ ਸਮੇਂ ਬਿਹਾਰ ਦੀਆਂ ਸੜਕਾਂ hema malini ਦੀਆਂ ਗੱਲ੍ਹਾਂ ਵਰਗੀਆਂ ਬਣਾਉਣ ਦੀ ਗੱਲ ਕਹੀ ਸੀ। ਹੁਣ ਇਸੇ ਤਰ੍ਹਾਂ ਦੀ ਗੱਲ bhartiya janta party ਦੇ delhi ਤੋਂ ਸੰਸਦ ਮੈਂਬਰ ਰਹੇ ਅਤੇ ਹੁਣ kalkaji ਤੋਂ ਵਿਧਾਨ ਸਭਾ ਉਮੀਦਵਾਰ ਐਲਾਨੇ ramesh bidhuri ਕਰ ਰਹੇ ਨੇ। ਫਰਕ ਸਿਰਫ ਇੰਨਾ ਹੈ ਕਿ hema malini ਦੀ ਥਾਂ priyanka gandhi wadra ਆ ਗਈ ਹੈ। hema malini ਤਾਂ ਹੁਣ bjp ਦੀ ਹੀ ਆਗੂ ਅਤੇ ਮੈਂਬਰ ਪਾਰਲੀਮੈਂਟ ਹੈ। ਇਸ ਲਈ ramesh bidhuri ਨੇ kalkaji ਦੀਆਂ ਸੜਕਾਂ ਨੂੰ priyanka ਗਾਂਧੀ ਦੀਆਂ ਗੱਲ੍ਹਾਂ ਵਰਗੀਆਂ ਬਣਾਉਣ ਦਾ ਐਲਾਨ ਕੀਤਾ ਹੈ। ਇਸ ਮਾਮਲੇ ਵਿੱਚ ਲਾਲੂ ਯਾਦਵ ਉੱਤੇ ਝੂਠ ਬੋਲਣ ਦਾ ਦੋਸ਼ ਲਾਉਂਦਿਆਂ ramesh bidhuri ਕਹਿੰਦੇ ਨੇ ਕਿ ਲਾਲੂ ਤਾਂ ਝੂਠੇ ਨਿਕਲੇ, ਪਰ ਉਹ ਲਾਜ਼ਮੀ kalkaji ਦੀਆਂ ਸੜਕਾਂ priyanka ਗਾਂਧੀ ਦੀਆਂ ਗੱਲ੍ਹਾਂ ਵਰਗੀਆਂ ਬਣਾ ਦੇਣਗੇ। ਪਹਿਲਾਂ ਇੱਕ ਵਾਰ ਦੇਖ ਲਓ ਕਿ ਅਸਲ ਵਿੱਚ ramesh bidhuri ਨੇ ਕਿਹਾ ਕੀ।
लालू ने कहा था बिहार में कि बिहार की सड़कों को मैं hema malini जी के गालों जैसे बना दूंगा। लालू ने झूठ बोला था, नहीं बना पाया। लेकिन मैं आपको विश्वास दिलाता हूं, जैसे ओखले की सड़कें हमने बना दी है, संगम विहार की सड़कें बना दी है, इसी प्रकार से kalkaji भी सुधार कैंप के सामने वाली, बराबर वाली, अंदर वाली सारी की सारी सड़कें priyanka गांधी के गाल जैसे जरूर बना देंगे।
ਕੌਣ ਹੈ ramesh bidhuri? ਇਹ ਉਹੀ ramesh bidhuri ਹੈ ਜਿਸ ਨੇ ਇੱਕ ਸਮੇਂ ਦੇਸ਼ ਦੀ ਪਾਰਲੀਮੈਂਟ ਵਿੱਚ ਖੜ੍ਹੇ ਹੋ ਕੇ ਇੱਕ ਮੁਸਲਿਮ ਐਮਪੀ ਨੂੰ ਅੱਤਵਾਦੀ, ਮੁੱਲਾ, ਕਟੂਆ ਵਰਗੇ ਸ਼ਬਦਾਂ ਨਾਲ ਸੰਬੋਧਨ ਕੀਤਾ ਸੀ। ramesh bidhuri delhi ਤੋਂ ਮੈਂਬਰ ਪਾਰਲੀਮੈਂਟ ਰਹੇ ਨੇ, ਪਰ ਐਤਕੀ ਉਹਨਾਂ ਨੂੰ ਭਾਜਪਾ ਨੇ ਟਿਕਟ ਨਹੀਂ ਸੀ ਦਿੱਤੀ। ਹੁਣ bjp ਨੇ ਉਹਨਾਂ ਨੂੰ kalkaji ਤੋਂ ਵਿਧਾਨ ਸਭਾ ਚੋਣਾਂ ਵਿੱਚ ਉਮੀਦਵਾਰ ਐਲਾਨਿਆ ਹੈ। ਇਸ ਹਲਕੇ ਵਿੱਚ ਚੋਣ ਪ੍ਰਚਾਰ ਦੀ ਸ਼ੁਰੂਆਤ ਮੌਕੇ ਆਪਣੇ ਪਹਿਲੇ ਹੀ ਭਾਸ਼ਣ ਵਿੱਚ ਆਹ priyanka ਗਾਂਧੀ ਦੀਆਂ ਗੱਲ੍ਹਾਂ ਵਰਗੀਆਂ ਸੜਕਾਂ ਬਣਾਉਣ ਵਾਲਾ ਉਹਨਾਂ ਵਿਵਾਦਤ ਬਿਆਨ ਦਾਗਿਆ। ਇਸ ਨਾਲ ਉਹਨਾਂ ਸਾਫ਼ ਕਰ ਦਿੱਤਾ ਕਿ ਅਗਲੇ ਦਿਨਾਂ ਦੇ ਚੋਣ ਪ੍ਰਚਾਰ ਦੌਰਾਨ ਹਾਲੇ ਹੋਰ ਮਾੜੀ ਸ਼ਬਦਾਵਲੀ ਅਤੇ ਵਿਵਾਦਤ ਬਿਆਨ ਆਉਣ ਵਾਲੇ ਨੇ। kalkaji ਵਿੱਚ ramesh bidhuri ਦਾ ਮੁਕਾਬਲਾ ਦੋ ਔਰਤ ਉਮੀਦਵਾਰਾਂ ਨਾਲ ਹੈ। ਇਹਨਾਂ ਵਿੱਚ ਇੱਕ aam aadmi party ਦੀ ਉਮੀਦਵਾਰ ਅਤੇ ਮੁੱਖ ਮੰਤਰੀ ਆਤਿਸ਼ੀ ਹੈ, ਜਦਕਿ ਦੂਜੇ ਪਾਸੇ congress ਦੀ ਉਮੀਦਵਾਰ alka lamba ਏ। ਇਸ ਮਾਮਲੇ ਵਿੱਚ ਔਰਤਾਂ ਦੇ ਅਪਮਾਨ ਦੀ ਗੱਲ ਕਰਨ ਅਤੇ ਕਾਂਗਰਸੀ ਨੇਤਾ supriya shrinate ਅਤੇ ਉਮੀਦਵਾਰ alka lamba ਨੂੰ ਸੁਣਨ ਤੋਂ ਪਹਿਲਾਂ ਇੱਕ ਵਾਰ ਛੋਟੀ ਜਿਹੀ ਝਲਕ ਪਾਰਲੀਮੈਂਟ ਵਿੱਚ ramesh bidhuri ਦੇ ਬੋਲੇ ਸ਼ਬਦਾਂ ਦੀ ਵੀ ਦੇਖ ਲਓ।
क्यों ले रहे हैं modi साहब? श्रेय नहीं ले रहे हैं, श्रेय ले रहे हैं देश के वैज्ञानिक।
Let him speak, please. Let him speak.
ओए भड़वे, ओए ओए उग्रवादी, श्रेय ले रहे हैं sir.
Let him speak, please sit down.
ए उग्रवादी, बोलने नहीं दूंगा कभी खड़ा होगा तो, ये बता रहा हूं।
Danish, please.
ए उग्रवादी कटवे सर, ये जो श्रेय अगर जाता है तो देश के प्रधानमंत्री को जाता है।
Danish Ali ji, Danish Ali ji, please sit down.
ये आतंकवादी है, उग्रवादी है, ये मुल्ला आतंकवादी है।
Please take your seat. Bidhuri, Bidhuri ji,
इसलिए sir अभी मैं बताना चाहता हूं, Adhir Ranjan ji, Adhir Ranjan ji अभी शोर मचा रहे थे, list पढ़ रहे थे।
Bidhuri ji, you address to chair. Please sit down. Danish Ali, Danish Ali,
उस list में अधीर रंजन जी जब लिस्ट पढ़ रहे थे 1975 से लेकर अभी तक, इसकी बात नोट करते रहना जी, बाहर देखो इस मुल्ले को।
please sit down. Danish Ali, please sit down. If anything wrong, if anything
Bharatiya Janata party ਦੇ ਸਿਖਰਲੇ ਆਗੂਆਂ ਤੇ ਪ੍ਰਧਾਨ ਮੰਤਰੀ ਨਰਿੰਦਰ modi ਨੂੰ ਇਸ ਪਾਸੇ ਜ਼ਰੂਰ ਧਿਆਨ ਦੇਣਾ ਚਾਹੀਦਾ ਹੈ। ਉਹ ਅਜਿਹੇ ਘਟੀਆ ਬਿਆਨਾਂ ਉੱਤੇ ਰੋਕ ਲਾਉਣਾ ਯਕੀਨੀ ਬਣਾਉਣ ਅਤੇ ਅਜਿਹੀ ਮਾੜੀ ਮਾਨਸਿਕਤਾ ਵਾਲੇ ਆਪਣੀ ਪਾਰਟੀ ਦੇ ਆਗੂਆਂ ਨੂੰ ਮਿਸਾਲੀ ਸਬਕ ਸਿਖਾਉਣ ਤਾਂ ਜੋ ਭਵਿੱਖ ਵਿੱਚ ਕੋਈ ਹੋਰ ਔਰਤਾਂ ਬਾਰੇ ਭੱਦੀ ਟਿੱਪਣੀ ਕਰਨ ਤੋਂ ਗੁਰੇਜ਼ ਕਰੇ। ਪਰ congress ਦੀ ਨੇਤਾ supriya shrinate ਨੇ ਤਾਂ ਇਸ ਲਈ ਜ਼ਿੰਮੇਵਾਰ ਹੀ ਪ੍ਰਧਾਨ ਮੰਤਰੀ modi ਨੂੰ ਠਹਿਰਾਇਆ ਹੈ। ramesh bidhuri ਦੇ ਬਿਆਨ ਨੂੰ ਔਰਤ ਵਿਰੋਧੀ ਕਰਾਰ ਦਿੰਦੇ ਹੋਏ ਉਹਨਾਂ ਕਿਹਾ ਕਿ ਇਸ ਨਾਲ bhartiya janta party ਦੀ ਔਰਤ ਵਿਰੋਧੀ ਸੋਚ ਇੱਕ ਵਾਰ ਫੇਰ ਉਜਾਗਰ ਹੋਈ ਹੈ। ਜਿਸ ਪਾਰਟੀ ਦੇ ਸਿਖਰਲੇ ਨੇਤਾ ਤੇ ਪ੍ਰਧਾਨ ਮੰਤਰੀ ਦੇ ਅਹੁਦੇ ਉੱਤੇ ਬੈਠੇ ਵਿਅਕਤੀ ਅਜਿਹੀ ਭਾਸ਼ਾ ਦੀ ਵਰਤੋਂ ਕਰਦੇ ਹੋਣ, ਉਸ ਦੇ ਬਾਕੀ ਆਗੂਆਂ ਤੋਂ ਹੋਰ ਕੀ ਉਮੀਦ ਰੱਖੀ ਜਾ ਸਕਦੀ ਹੈ?
bjp वस्तुतः महिला विरोधी है और इसका प्रमाण वो बार बार देते हैं। bjp के पूर्व सांसद और अब kalkaji delhi में उनके विधायक उम्मीदवार ramesh bidhuri जी का priyanka Gandhi ji के संदर्भ में दिया हुआ बयान न सिर्फ शर्मनाक है पर उनकी असली कुत्सित महिला विरोधी मानसिकता को दिखाता है। जिस आदमी ने सदन में खड़े होकर अपने साथी सांसद को गंदी गंदी गालियां दी हो और उसकी कोई सजा, उसका कोई खामियाजा ना भुगता हो, उससे क्या ही उम्मीद की जा सकती है। लेकिन क्या इस घटिया भाषा, इस घटिया बयान के लिए bjp की महिला नेत्रियां, महिला बाल विकास मंत्री, bjp के अध्यक्ष जेपी नड्डा और खुद प्रधानमंत्री जी कुछ बोलेंगे? असलियत तो यह है कि इस महिला विरोधी भाषा, इस महिला विरोधी सोच, इस कुत्सित मानसिकता के जनक तो खुद modi जी ही हैं। जब वो चुनावी सभाओं में मंच से मुजरा, मंगलसूत्र, बेटियों को कोई छीन कर ले जाएगा जैसे शब्द बोलते हैं, तो उनके नीचे वाले उन्हीं का अनुसरण करते हैं, वो और क्या बोलेंगे। लेकिन ये घटिया सोच है, ये घटिया मानसिकता है और इसके लिए ना सिर्फ ramesh bidhuri को बल्कि bjp के शीर्ष नेतृत्व को हाथ जोड़ के माफी मांगनी चाहिए। ये सिर्फ एक महिला priyanka जी के अपमान का मामला नहीं है, ये आधी आबादी के अपमान का मामला है।
Ramesh Bidhuri ਦਾ kalkaji ਵਿਧਾਨ ਸਭਾ ਹਲਕੇ ਵਿੱਚ ਮੁਕਾਬਲਾ ਦੋ ਔਰਤਾਂ ਨਾਲ ਹੈ। ਇਹਨਾਂ ਵਿੱਚੋਂ ਇੱਕ ਆਤਿਸ਼ੀ ਹੈ, ਜੋ ਕਿ aam aadmi party ਦੀ ਉਮੀਦਵਾਰ ਤੇ delhi ਦੀ ਮੁੱਖ ਮੰਤਰੀ ਹੈ, ਜਦਕਿ ਦੂਜੇ ਪਾਸੇ congress ਨੇ alka lamba ਨੂੰ ਇੱਥੋਂ ਉਮੀਦਵਾਰ ਐਲਾਨਿਆ ਹੈ। ਕਿਸੇ ਸਮੇਂ aam aadmi party ਦੀ ਸਿਰ ਕੱਢ ਲੀਡਰ ਰਹੀ alka lamba ਨੂੰ ਵੀ ਸੁਣੋ। ਉਹਨਾਂ ramesh bidhuri ਦੇ ਅਜਿਹੇ ਬਿਆਨ ਕਰਕੇ ਉਹਨਾਂ ਦੀ ਕਲਾਸ ਲਾਈ ਹੈ।
Kalkaji विधानसभा से भाजपा ने अपने जिस उम्मीदवार को घोषित किया है, ramesh bidhuri जी पूर्व सांसद भी रह चुके हैं। इनकी भाषा पूरी delhi और देश जानता है। संसद के अंदर हो या संसद के बाहर सड़क पर हो, इनकी भाषा हमेशा खासतौर से महिलाओं को लेकर आपत्तिजनक रही है। अभी kalkaji विधानसभा में उम्मीदवारी इनकी घोषित नहीं हुई, पहला भाषण मैं kalkaji के लोग हूं, delhi के लोग हूं, कहूंगी। क्या आपको ये भाषा मंजूर है? सुनिएगा इनकी भाषा क्या है।
जैसे ओखले की सड़कें हमने बना दी है, संगम विहार की सड़कें बना दी है, इसी प्रकार से kalkaji भी सुधार कैंप के सामने वाली, बराबर वाली, अंदर वाली सारी की सारी सड़कें priyanka गांधी के गाल जैसे जरूर बना देंगे।
मैं kalkaji के लोगों से बस अब पूछना चाहती हूँ, क्या आप अपना ऐसा जनप्रतिनिधि चाहते हैं जो हमारी माँ बहन बेटियों, बात priyanka गांधी की नहीं है, बात सोच की है, माँ बहन बेटियों के गालों जैसी सड़कें बनाने की बात करता हो? उसकी सोच, उसका नजरिया, उसका चरित्र सबके सामने है और जिसका हम पुरजोर विरोध करते हैं। माफी मांगनी चाहिए ramesh bidhuri जी को अपने इस बयान के लिए और भाजपा के शीर्ष नेतृत्व को इस बयान पर क्या कहना है हम सुनना चाहते हैं। क्या आप अपने इस उम्मीदवार को कुछ कहेंगे या खामोशी से महिलाओं का इस तरह से अपमान होते हुए आप देखते आए हैं, आप देखते रहेंगे?